ਰੇਲਵੇ ''ਚ ਨਿਕਲੀ 1300 ਤੋਂ ਵੱਧ ਅਹੁਦਿਆਂ ਤੇ ਭਰਤੀ, ਜਾਣੋ ਯੋਗਤਾ ਸਣੇ ਹੋਰ ਕੀ ਹੈ ਸ਼ਰਤਾਂ। ਨਵੀਂ ਦਿੱਲੀ ਤੋਂ ਰੇਲਵੇ 'ਚ ਨਵੀਂ ਭਰਤੀ ਦਾ ਇੰਤਜ਼ਾਰ ਕਰ ਰਹੇ ਨੌਜਵਾਨਾਂ ਲਈ ਚੰਗੀ ਖਬਰ ਹੈ। ਰੇਲਵੇ ਭਰਤੀ ਬੋਰਡ RRB ਨੇ ਪੈਰਾਮੈਡੀਕਲ ਭਰਤੀ ਦੀ ਅਧਿਕਾਰਤ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਹਾਲਾਂਕਿ ਇਹਨਾਂ ਅਸਾਮੀਆਂ ਲਈ ਅਰਜ਼ੀ ਪ੍ਰਕਿਰਿਆ 17 ਅਗਸਤ 2024 ਤੋਂ ਸ਼ੁਰੂ ਹੋਵੇਗੀ। ਬਿਨੈ ਪੱਤਰ ਜਮ੍ਹਾਂ ਕਰਨ ਦੀ ਆਖਰੀ ਤਰੀਕ 16 ਸਤੰਬਰ 2024 ਰੱਖੀ ਗਈ ਹੈ। ਉਮੀਦਵਾਰ ਇੰਡੀਅਨ ਰੇਲਵੇ ਗਵਰਨਮੈਂਟ ਇਨ ਦੀ ਅਧਿਕਾਰਤ ਵੈਬਸਾਈਟ ਤੇ ਜਾ ਸਕਦੇ ਹੈਗੇ ਨੇ, ਆਪਣੇ ਖੇਤਰ ਦੇ ਅਨੁਸਾਰ ਅਪਲਾਈ ਕਰ ਸਕਦੇ ਹੈਗੇ ਨੇ। ਭਰਤੀ ਦੇ ਵੇਰਵੇ: ਰੇਲਵੇ ਦੀ ਇਹ ਭਰਤੀ nursing superintendent, speech therapy, field worker ਤੇ ECG technician, dietitian ਤੋਂ ਵੱਧ ਤੋਂ ਲੈ ਕੇ ਵੱਖ-ਵੱਖ ਅਸਾਮੀਆਂ ਲਈ ਕੀਤੀ ਗਈ ਹੈ। ਇਸ ਭਰਤੀ ਜ਼ਰੀਏ 1376 ਅਹੁਦਿਆਂ ਨੂੰ ਭਰਿਆ ਜਾਵੇਗਾ। ਉਮਰ ਦੀ ਗੱਲ ਕਰੀਏ ਕਿ ਇਹ ਸਰਕਾਰੀ ਨੌਕਰੀ ਲਈ ਅਪਲਾਈ ਕਰਨ ਲਈ ਉਮੀਦਵਾਰ ਦੀ ਉਮਰ ਘੱਟ ਤੋਂ ਘੱਟ 18 ਸਾਲ ਤੋਂ ਲੈ ਕੇ 21 ਸਾਲ ਤੱਕ ਅਤੇ ਵੱਧ ਤੋਂ ਵੱਧ 33 ਸਾਲ ਤੋਂ ਲੈ ਕੇ 43 ਸਾਲ ਤੱਕ ਹੋਣੀ ਚਾਹੀਦੀ ਹੈ। ਵਿੱਦਿਅਕ ਯੋਗਤਾ ਦੀ ਗੱਲ ਕਰੀਏ ਤਾਂ ਉਸ ਕੋਲ ਮਾਨਤਾ ਪ੍ਰਾਪਤ ਸੰਸਥਾ, ਯੂਨੀਵਰਸਿਟੀ ਸੰਬੰਧਿਤ ਪੋਸਟ, ਘੱਟ ਤੋਂ ਘੱਟ ਵਿੱਦਿਅਕ ਪੇਸ਼ੇਵਰ ਤਕਨੀਕੀ ਯੋਗਤਾਵਾਂ ਹੋਣੀ ਚਾਹੀਦੀ ਹੈਗੀ ਆ। ਔਰ ਨਾਲ ਦੇ ਨਾਲ ਜੇ ਆਪਾਂ ਗੱਲ ਕਰੀਏ ਤੇ ਸਾਰੀ ਜਾਣਕਾਰੀ ਤੁਹਾਨੂੰ ਵੈਬਸਾਈਟਾਂ ਤੇ ਮਿਲ ਜਾਵੇਗੀ। ਇੰਜ ਹੋਵੇਗੀ ਇਸ ਦੀ ਚੋਣ ਦੀ ਜਿਹੜੀ ਹੈਗੀ ਹੈ ਟੈਸਟ ਵਗੈਰਾ। ਰੇਲਵੇ ਦੀ ਇਸ ਭਰਤੀ 'ਚ ਉਮੀਦਵਾਰਾਂ ਦੀ ਚੋਣ ਕੰਪਿਊਟਰ ਆਧਾਰਿਤ ਟੈਸਟ CBT ਪ੍ਰੀਖਿਆ ਰਾਹੀਂ ਕੀਤੀ ਜਾਵੇਗੀ। ਅਰਜ਼ੀ ਦੀ ਫੀਸ ਦੀ ਗੱਲ ਕਰੀਏ ਤਾਂ ਅਰਜ਼ੀ ਦੌਰਾਨ ਉਮੀਦਵਾਰਾਂ ਨੂੰ ਅਰਜ਼ੀ ਫੀਸ ਵਜੋਂ 500 ਰੁਪਏ ਅਦਾ ਕਰਨੇ ਪੈਣਗੇ, ਜਦੋਂ ਕਿ SC, ST, ਸਾਬਕਾ ਫੌਜੀ, ਮਹਿਲਾ, ਟਰਾਂਸਜੈਂਡਰ, EBC, PWBD ਵਰਗ ਦੇ ਉਮੀਦਵਾਰਾਂ ਲਈ ਇਹ ਫੀਸ 250 ਰੁਪਏ ਹੋਵੇਗੀ। ਭਰਤੀ ਨਾਲ ਸੰਬੰਧਿਤ ਕਿਸੇ ਵੀ ਹੋਰ ਜਾਣਕਾਰੀ ਲਈ ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਆਪਣੀ ਜਾਣਕਾਰੀ ਪ੍ਰਾਪਤ ਕਰ ਸਕਦੇ।